ਤੂੰ ਆ ਕੇ ਪੈ ਗਈ ਭਾਈ ਬਾਹਰ।
ਯਾਰ ਘਰੇ ਬਹੁਤ ਲੱਗੀ ਜਾਂਦਾ ਹੈ।
ਕਾਹਤੇ?
ਟੀਨਾ ਬਹੁਤ ਖੜਕੀ ਜਾਂਦੀ ਹੈ।
ਲੈ, ਟੀਨਾ ਖੜਕੀ ਜਾਂਦੀ ਆ, ਫੇਰ ਹੁਣ ਤਾਂ ਕਿਆ?
ਤੁਸੀਂ ਐਂ ਕਰਿਓ, 2-3 ਦਿਨ ਖੜ ਜਾ, ਤੈਨੂੰ ਨਚਾਵਾਂ, ਪਿੱਛੇ ਦੀਦੀ ਕभी ਨੱਚੀ ਜਾਂਦੀ। ਤੁਸੀਂ ਐਂ ਕਰਿਓ ਨਾ, 2-3 ਦਿਨਾਂ ਤੱਕ ਟੀਨਾ ਦਾ ਅਰੇਂਜਮੈਂਟ ਕਰ ਦਿਓ।
ਹਾਂ, ਕਿਹੜੀਆਂ ਟੀਨਾਂ ਦਾ?
ਜਿਹੜੀ ਉਹ ਖੜਕੀ ਜਾਂਦੀ ਰਾਤ ਨੂੰ, ਇੱਕ ਨਟ ਨਹੀਂ ਪਾਉਣਾ ਤੁਸੀਂ ਕਹਿੰਦੇ ਆ।
ਚੱਲ ਉਹਨੂੰ ਤਾਂ ਮੈਂ ਕਰ ਦੂੰਗਾ ਹੀਲਾ ਉਹਦਾ ਤਾਂ।
ਹੂੰ।
ਮੱਟ ਦੀਆਂ ਲੱਤਾਂ ਕਿੰਨੀਆਂ ਕਾਲੀਆਂ ਨੇ। ਉਦੋਂ ਮੁੱਛੜ ਨੂੰ ਕਹਿ ਰਹੀ ਸੀ ਵਲੋਗਰ ਹੋ ਕੇ ਡਰੀ ਜਾਂਦਾ, ਆਪ ਤੂੰ ਟੀਨਾ ਦਾ ਖੜਕਾ ਸੁਣ ਕੇ ਡਰ ਰਹੀ ਆ। ਬੋਲਣ ਦੀ ਨਹੀਂ ਅਕਲ ਹੈਗੀ ਤੈਨੂੰ? ਕਿਵੇਂ ਬੋਲਣ ਲੱਗੀ ਆ ਆਪਣੀ ਜਠਾਣੀ ਨੂੰ? ਮਾਂ ਪਿਓ ਨੇ ਅਕਲ ਨਹੀਂ ਦਿੱਤੀ, ਬਿਨਾਂ ਅਕਲੋਂ ਤੋਰਤਾ। ਕਹਿੰਦੀ ਅਰੇਂਜਮੈਂਟ ਕਰ ਲਈ 3 ਦਿਨ ਤੱਕ, ਟੀਨਾ ਥੋੜ੍ਹੀ ਪਾਣੀ ਆ, ਨਟ ਪੈਣਾ ਏ। ਉਹਨੂੰ ਕਹਿ ਸਵੇਰੇ ਲਿਆ ਕੇ ਪਾ ਦੀ ਡੰਗਰੇ।
ਹੁਣ ਅੰਕਲ ਪੈ ਗਏ ਉਧਰ।
ਅੰਕਲ ਤਾਂ ਗਿਆ ਪੈ, ਵਿਚਾਰਾ ਪਿਆ ਬਹੁਤ ਔਖਾ ਉਹ।
ਫਿਰ
ਚੱਕਰ ਪਤਾ ਕਿਆ ਏ, ਉੱਦਾਂ ਕੋਈ ਚੱਕਰ ਨਹੀਂ ਹੈਗਾ, ਕਮਰਾ ਵਧੀਆ ਪਿਆ ਵਾ ਐਨ, ਪਰ ਉਹ ਕਹਿੰਦਾ ਵੀ ਬਾਛੜੇ ਇੰਨੀ ਜ਼ਿਆਦਾ, ਹਵਾ ਹੀ ਇੰਨੀ ਤੇਜ਼ ਆ।
ਅੰਕਲ ਤੋਂ ਤੂੰ ਕੀ ਕਰਵਾਉਣਾ, ਉਹੀ ਬਸ ਵੀਡੀਓ ਦੇ ਚੱਕਰ 'ਚ ਭਕਾਈ ਮਾਰੀ ਜਾਂਦੇ ਆ ਦੋਨੋਂ। ਡੰਗਰਾ ਜੇ ਬਾਛੜ ਜ਼ਿਆਦਾ ਆ, ਦਰਵਾਜ਼ਾ ਲਵਾ ਦੇ ਕਮਰੇ ਨੂੰ, ਭਕਾਈ ਮਾਰਨ ਲੱਗਿਆ ਪਿਆ ਖੜਾ।
ਕੋਟੀ ਰਹਿ ਗਈ।
ਬੱਲਾ ਤੇਰੇ।
ਸੁਣਦੇ ਨਹੀਂ।
ਹੈਂ, ਅੱਛਾ, ਆਏ ਕੋਟੀ ਕਿਹਨੇ ਪਾਉਣੀ ਆ?
ਰਹਿਣਾ।
ਨਾ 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 ਨਾ, ਕੋਟੀ ਪਾ ਲੈ, ਬਿਮਾਰ ਨਾ ਹੋ ਜੀ ਇੱਥੇ।
ਜੀ ਨਹੀਂ ਕਰਦਾ ਮੇਰਾ ਬਹੁਤ।
ਜੀ ਕਾਹਤੇ ਨਹੀਂ ਕਰਦਾ ਤੇਰਾ?
ਮੇਰੀ ਟੌਰ ਖਰਾਬ ਹੋ ਜਾਂਦੀ ਆ।
ਮੱਟ ਕਿਵੇਂ ਨੌਟੰਕੀ ਕਰਨ ਲੱਗੀ ਵੀ ਆ, ਟੌਰ ਖਰਾਬ ਹੋ ਜੂਗੀ। ਕਹਿ ਦੇਖੋ ਕੌਣ ਰਿਹਾ ਜਿਹਨੂੰ ਕੱਪੜੇ ਪਾਉਣ ਦੀ ਨਹੀਂ ਅਕਲ ਹੈਗੀ। ਜਿਹੜੀ ਮੋਢੇ ਕੋਲ ਬਲੈਕ ਕਲਰ ਦੀ ਬਾਹਰ ਕੱਢੀ ਪਈ ਆ, ਪਹਿਲਾਂ ਇਹਨੂੰ ਅੰਦਰ ਤਾਂ ਕਰ ਲੈ। ਮੁੱਛੜ ਕੋਲ ਖੜਾ ਵੀਡੀਓ ਬਣਾਉਣ ਲੱਗਿਆ ਪਿਆ, ਇਹਨੂੰ ਦਿਖਦਾ ਨਹੀਂ ਹੈਗਾ ਡੰਗਰ ਨੂੰ? ਵੀਡੀਓ ਦੇਖਦੇ ਵੀ ਨਹੀਂ ਹੈਗੀ, ਇੱਦਾਂ ਹੀ ਪਾ ਦਿੰਦੇ ਆ ਡੰਗਰ।
ਉਹਦਾ ਟੌਰ ਖਰਾਬ ਹੋ ਜਾਂਦੀ ਤੇਰੀ, ਕੋਟੀ ਪਾ ਲੈ ਭਾਈ। ਇੱਥੇ ਜੇ ਉਲਝ ਗਈ ਨਾ,
ਫੇਰ
ਦੇਖੀ ਜਾਉਂਗੇ, ਦਵਾਈਆਂ ਨੂੰ ਥਾਂ ਹੋ ਜਾਂਦਾ।
ਕੋਈ ਨਹੀਂ, ਤੁਹਾਨੂੰ ਨਹੀਂ ਕਹਿੰਦੀ, ਦਵਾਈ ਦਵਾ ਦੇ।
ਲੈ।
ਆ ਜਾਓ, ਆ ਜਾਓ, ਚਲੋ ਚਲੋ ਚਲੋ, ਮਾੜਾ ਜਿਹਾ ਮੰਮੀ ਕੋਲ ਨੂੰ ਚਲੋ।
ਲੋ।
ਬੇਅਕਲ, ਕੋਟੀ ਪਾਉਣ ਨਾਲ ਟੌਰ ਨਹੀਂ ਖਰਾਬ ਹੁੰਦੀ, ਠੰਡ ਰੁਕਦੀ ਹੈ ਡੰਗਰੇ। ਕਿਉਂ ਜਵਾਕ ਖਰਾਬ ਕਰਨ ਲੱਗੀ ਵੀ ਆ? ਮੋਢੇ ਕੋਲੋਂ ਯਾਰ ਕਿੰਨੀ ਬਾਹਰ ਆਈ ਵੀ ਆ, ਮੁੱਛੜ ਨੂੰ ਦਿਖੇ ਨਹੀਂ ਰਿਹਾ। ਇਹ ਅੰਨਾ ਹੋਇਆ ਪਿਆ ਵੀਡੀਓ ਬਣਾਉਣ ਦੇ ਚੱਕਰ 'ਚ, ਸਾਲਾ ਬੇਅਕਲ ਡੰਗਰ।
ਅਚਨਚੇਤ ਸਾਡੀ ਜਿਹੜੀ ਮਠਿਆਈ ਵਾਲੀ ਦੁਕਾਨ ਸੀ ਉਹ ਬੰਦ ਹੋ ਗਈ ਸੀ, ਉਹ ਸ਼ੂਟ ਨਹੀਂ ਹੋਇਆ। ਬਹੁਤ ਔਖੀ ਅਸੀਂ ਖਲਵਾਈ।
ਮਠਿਆਈ ਵਾਲੀ।
Hats off to me. ਮੈਂ ਸਭ
ਸ਼ੂਟ ਨਹੀਂ ਹੋਇਆ ਤਾਂ ਇੱਦਾਂ ਕਹਿ ਰਹੀ ਆ ਜਿੱਦਾਂ ਬਹੁਤ ਵਧੀਆ ਕਰਦੇ ਹੋਣ। ਜਬਲੀਆਂ ਤਾਂ ਮਾਰਦੇ ਰਹਿੰਦੇ ਹੋ ਡੰਗਰੋ। ਅਨਪੜ੍ਹੇ, ਤੂੰ ਇੰਗਲਿਸ਼ ਨਾ ਬੋਲਿਆ ਕਰ। ਚਾਰ ਅੱਖਰ ਪਤਾ ਨਹੀਂ ਕਿੱਥੋਂ ਸਿੱਖੇ ਵੇ ਆ, ਉਹੀ ਜੋੜ ਜੋੜ ਕੇ ਬੋਲਦੀ ਰਹਿੰਦੀ ਆ ਡੰਗਰਾਂ ਵਾਂਗ, ਬੇਅਕਲ ਜੀ।
ਮੈਂ ਸਭ ਨਾਲ ਹੱਸ ਕੇ ਬੋਲਦੀ ਹਾਂ, ਤਾਂ ਇਸ ਕਰਕੇ ਉਹਨਾਂ ਨੇ ਮੈਨੂੰ ਮੱਦੇ ਨਜ਼ਰ ਰੱਖਦੇ ਹੋਏ ਦੁਕਾਨ ਦੇ ਸਾਰੇ ਜਿੰਦੇ ਫੇਰ ਤੋਂ ਖੋਲੇ ਤੇ ਸਾਨੂੰ ਦਿੱਤੀ ਮਠਿਆਈ ਕੱਟ ਕੇ।
ਹਾਂ, ਫੇਰ ਮਠਿਆਈ ਦਿੱਤੀ ਭਾਈ।
ਹਾਂਜੀ।
ਚਲੋ ਦੀਦੀ ਦਾ ਘਰ ਤਾਂ ਦਿਖਾਓ ਪਹਿਲਾਂ ਮਾੜਾ ਜਿਹਾ।
ਮੱਟ ਹੱਸ ਕੇ ਨਹੀਂ ਬੋਲਦੀ, ਤੂੰ ਕਰਦੀ ਆਂ ਤਮਾਸ਼ਾ। ਉਹਨਾਂ ਨੇ ਘਰ ਜਾਣਾ ਸੀ ਤਾਂ ਖੋਲ੍ਹਤੀ ਆ ਕਿ ਕੰਜਰਖਾਨਾ ਨਾ ਸ਼ੁਰੂ ਕਰਦੇ। ਫਿਰ ਕੀ ਹੋ ਗਿਆ ਜੇ ਖੋਲ੍ਹਤੀ ਆ ਤਾਂ? ਜਿੱਥੇ ਬੰਦਾ ਰਹਿੰਦਾ ਉਹ ਦੁਕਾਨ 'ਤੇ ਆਉਂਦਾ ਜਾਂਦਾ ਖੋਲ੍ਹ ਦਊਗਾ। ਇੰਨੀ ਕੀ ਗੱਲ ਆ ਜਿੰਨੀ ਤੂੰ ਕਰਤੀ ਆ? ਬੇਅਕਲੇ, ਘਰ ਨੂੰ ਕੀ ਦੇਖੀਏ, ਘਰਾਂ ਵਰਗਾ ਘਰ ਆ।
ਭਾਜੀ, ਤੁਹਾਨੂੰ ਕਿਆ ਸਾਡੀ ਹਾਂ।
ਇਹ ਅਲਾਂਬਾ ਦਾ ਇਹ ਅਲਾਂਬਾ ਸਾਨੂੰ ਹਰੇਕ ਜਗ੍ਹਾ ਹੀ ਮਿਲ ਜਾਂਦਾ, ਕਿਆ ਕਰੀਏ।
ਭਾਜੀ, ਤੁਹਾਨੂੰ ਦੱਸੀਏ ਕਿ ਸਾਡੇ ਨਾਲ ਤਾਂ ਹੋਰ ਹੀ ਕੁਛ ਹੋ ਗਿਆ ਤਾਂ ਸਾਡੀ ਤਾਂ ਦੁਕਾਨ ਹੀ ਬੰਦ ਹੋ ਗਈ ਤੇ ਮਠਿਆਈ
ਅਸੀਂ ਤਾਂ ਲੜ ਲੜ ਕੇ
ਜਾਣ ਪਛਾਣ
ਹੋਰ।
ਸਾਰੇ ਜਿੱਦੇ ਲਾਤੇ ਉਹ ਜਾਣ ਪਛਾਣ ਦੇ ਤੇ ਫਿਰ ਖੁੱਲ ਖਲਵਾਏ। ਮੈਂ ਤਾਂ ਤਾਂ ਜਾਣ ਕੇ, ਮੈਂ ਕਿਹਾ ਤੁਹਾਡੀ ਕੁੜੀ ਆ, ਹੁਣ ਮੈਂ ਅੱਗੇ ਕੁੜੀ ਦੇ ਜਾਣਾ ਹੈ। ਤਾਂ ਕਰਕੇ ਭਾਈ ਔਖਾ ਹੋ ਗਿਆ। ਹਾਂ, ਤਾਂ ਖਲਵਾਏ। ਮੰਮੀ ਤੇ ਦੀਦੀ ਦੇਖੀ ਹੈ, ਮੈਂ ਕਿਹਾ ਆਈਓ।
ਮੱਟ ਕਿਵੇਂ ਫੁਕਰੀ ਮਾਰਨ ਲੱਗੀ ਵੀ ਆ ਦੁਕਾਨ ਖੁਲ੍ਹਾ ਕੇ। ਮੁੱਛੜ ਕਹਿੰਦਾ ਲੜ ਕੇ, ਮੱਟ ਕਹਿੰਦੀ ਜਾਣ ਪਛਾਣ ਸੀ। ਇਹਨਾਂ ਦੋਨਾਂ ਦੇ ਬਿਆਨ ਨਹੀਂ ਰਲਦੇ, ਦੋਨੇ ਗੱਪਾਂ ਮਾਰਨ ਲੱਗੇ ਪਿਆ ਖੜ੍ਹ ਕੇ। ਦੀਦੀ ਮੰਮੀ ਕੀ ਦੇਖਦੇ ਸੀ, ਗੋਲੀ ਚਲਾਤੀ ਸੀ ਤੂੰ? ਦੁਕਾਨੇ ਖੁਲ੍ਹਾਈ ਸੀ। ਹੁਣ ਇਹ ਚੌੜੀ ਹੋਈ ਜਾਂਦੀ ਆ, ਬਾਅਦ 'ਚ ਇਹਨੇ ਬੇਇੱਜ਼ਤੀ ਕਰਾ ਕੇ ਨਿਕਲਣਾ ਇੱਥੇ ਤੋਂ।
ਦੀਦੀ, ਤੂੰ ਜ਼ਿਆਦਾ ਸੋਹਣੀ ਲੱਗਦੀ ਸਾਡੇ ਨਾਲੋਂ।
ਮੈਂ ਤਾਂ ਸੋਹਣੀ ਲੱਗਦੀ।
ਪਤਾ ਨਹੀਂ ਕਿਉਂ ਤੁਹਾਡੇ ਪਰ ਹਰ ਇੱਕ ਚੀਜ਼ ਪਾਈ ਸੋਹਣੀ ਲੱਗਦੀ ਆ।
ਹਾਂ।
ਅਸੀਂ ਤਾਂ ਕਦੇ ਕਹਿੰਦੇ ਮੈਨੂੰ ਸੋਹਣੀ ਲੱਗਦੀ ਆ, ਤਾਂ ਕਹਿੰਦੀ ਆ ਮੈਂ ਤੇ ਸਰਦਾਰ ਜੀ ਕਦੇ
ਲੈ ਉਹ ਭਾਈ, ਮੈਂ 10 ਵਾਰ ਤਾਂ ਕਹਿ ਲਿਆ, ਕਿੰਨੀ ਕੁ ਵਾਰ।
ਮੈਂ ਪਤਾ ਕਿਆ ਹੋਊਗਾ, ਮੈਂ ਰੇਡੀਓ ਤੇ ਖੜੂੰਗੀ, ਕੈਮਰਾ ਲੈ ਕੇ ਆਉਂਗੀ, ਫਿਰ ਮੈਂ ਪੁੱਛੂੰਗੀ ਕਿਹੋ ਜਿਹੀ ਲੱਗਦੀ ਆ?
ਇਹ ਦੀਦੀ ਨੇ ਨੈਚੁਰਲ ਗਲੋ ਆ।
ਤੂੰ ਸੋਹਣੀ ਲੱਗਦੀ ਆ, ਫਿਰ ਕਹਿੰਦੇ ਆ।
ਡੰਗਰ ਤਾਂ ਆਪਣੇ ਵੱਲੋਂ ਟੌਰ ਕੱਢ ਕੇ ਗਈ ਸੀ, ਪਰ ਤਾਰੀਫ ਕਿਸੇ ਨੇ ਨਹੀਂ ਕੀਤੀ ਇਹਦੀ। ਇਹਨੇ ਆਪਣੇ ਆਪ ਹੀ ਗੱਲ ਛੇੜ ਲਈ ਕਿ ਕੋਈ ਤਾਂ ਕਹਿ ਦੇ ਸੋਹਣੀ ਲੱਗਦੀ, ਪਰ ਕਿਸੇ ਨੇ ਨਹੀਂ ਕਿਹਾ। ਇਹ ਕਿਵੇਂ ਦੀ ਐਟਮ ਆ ਯਾਰ, ਆਪਣੇ ਆਪ ਹੀ ਘੁੰਮਦੀ ਰਹਿੰਦੀ ਹੈ ਕਿ ਸੋਹਣੀ ਕਹੋ ਮੈਨੂੰ, ਬੇਅਕਲ।
ਆਈ ਮੌਜਾਂ।
ਅੱਜ ਮੌਜਾਂ ਹੀ ਮੌਜਾਂ ਨੇ, ਫੇਵਰੇਟ ਡਿਸ਼ ਮਿਲ ਗਈ।
ਉਹ ਤਾਂ ਹਰੇਕ ਜਗ੍ਹਾ ਹੀ ਤਿਆਰ ਕਰਵਾ ਲੈਂਦੀ ਕਹਿ ਕੇ।
ਮੈਨੂੰ ਫੋਨ ਕਰਕੇ ਪੁੱਛਦੇ ਤੇ ਕਿਆ ਖਾਣਾ, ਮੈਂ ਕਿਹਾ ਬਸ ਤੁਹਾਨੂੰ ਪਤਾ ਤਾਂ ਹੈ ਮੈਂ ਇੱਕੋ ਚੀਜ਼ ਖਾਣੀ, ਕੜੀ ਚੌਲ, ਬਸ ਉਹ ਬਣਾ ਲਓ।
ਹਾਂ।
ਕੜੀ ਚੌਲ ਖਾਣ ਵਾਲੀ ਭਈਆ ਰਾਣੀ ਹੱਸ ਦੇਖੋ ਕਿਵੇਂ ਰਹੀ ਆ, ਕਿੰਨੀ ਗੰਦੀ ਲੱਗਦੀ ਆ ਯਾਰ ਇੱਦਾਂ ਕਰਦੀ ਬੇ।
ਮੈਨੂੰ ਭਾਈ ਹੁਣ ਆਪੇ ਬੋਲ, ਮੈਂ ਤਾਂ ਕੋਈ ਵੀ ਨਹੀਂ ਬੋਲਿਆ।
ਮੈਂ ਪੁੱਛਿਆ ਤੁਸੀਂ ਭਈਆ ਰਾਣੀ ਕਹੋ, ਪਤਾ ਕਰਦੇ, ਮੇਰੀ ਗੱਲ ਸੁਣੋ ਦੀਦੀ, ਉਹ ਕਿੰਨਾ ਕੰਮ ਕਰਦੇ ਆ, ਉਹਨਾਂ ਚ ਕਿੰਨਾ ਜਾਣ ਪੁਰਾਣਾ। ਮੈਨੂੰ ਕਹਿ ਲਓ ਤੁਸੀਂ ਭਈਆ ਰਾਣੀ ਕਹਿ ਲਓ, ਮੈਂ ਬਹੁਤ ਖੁਸ਼ ਹਾਂ ਇਸ ਚੀਜ਼ 'ਚ।
ਮੁੱਛੜ ਕਿਵੇਂ ਹੱਸਣ ਲੱਗਿਆ ਪਿਆ। ਤੁਹਾਨੂੰ ਕਿਹਾ ਸੀ ਨਾ ਇਹ ਬੇਇੱਜ਼ਤੀ ਕਰਵਾਊਗੀ, ਕਰਾ ਲਈ ਨਾ ਇਹਨੇ ਹੁਣ। ਹੁਣ ਇਹ ਤੋਂ ਬੋਲ ਵੀ ਨਹੀਂ ਹੋ ਰਿਹਾ, ਸੰਗ ਸੁੱਕ ਗਿਆ ਮੱਟ ਦਾ। ਫਿਰ ਕੀ ਹੋ ਗਿਆ ਜੇ ਭਈਆ ਰਾਣੀ ਕਹਿ ਤਾ? ਭਈਆ ਰਾਣੀ ਨੂੰ ਭਈਆ ਰਾਣੀ ਉਹ ਕਹਿਣਾ, ਬੇਅਕਲੇ, ਇੱਦਾਂ ਕਿਉਂ ਕਰਨ ਲੱਗੀ ਵੀ ਆ ਡੰਗਰੇ।
ਪਰ ਕਹਿ ਤਾਂ ਸਹੀ ਪੁੱਤ, ਫੇਰ ਬਾਅਦ ਚ ਮੈਨੂੰ ਇਹ ਪਤਾ ਆਫ ਕੈਮਰੇ 'ਚ ਕਿਆ ਹੋਣਾ, ਫਿਰ ਤੁਹਾਨੂੰ ਨਹੀਂ ਪਤਾ ਕੀ ਹੋਊਗਾ।
ਅਨਪੜ੍ਹੇ, ਸ਼ਰਮ ਕਰ ਲੈ, ਸੱਸ ਨਣਦ ਕੋਲ ਬੈਠੀ ਆ, ਕਿਉਂ ਹਰਕਤਾਂ ਕਰਨ ਲੱਗੀ ਵੀ ਆ ਡੰਗਰਾਂ ਵਾਂਗ? ਕੈਮਰਾ ਬੰਦ ਕਰਕੇ ਕੀ ਹੋ ਜਾਊਗਾ? ਹੁਣ ਵੀ ਤਾਂ ਥੱਪੜੇ ਮਾਰ ਰਹੀ ਆ, ਬਾਅਦ 'ਚ ਵੀ ਥੱਪੜੇ ਮਾਰੇਂਗੀ ਇਹਦੇ।
ਰਾਵਣ ਭਾਗ ਜਗਾਇਆ, ਉਹ ਉਧਰ ਬੈਠਾ ਸੋਚਦਾ ਡਰਿਆ ਘਬਰਾਇਆ, ਬਦਲਾ ਦਾ ਤੇ ਬਾਪ ਦਾ ਕਰ ਲਊ ਸਬਾਇਆ। ਉਹ ਹੁੰਦੀ ਆ ਮੁਗਲ ਸਰਕਾਰ ਲੱਦੀ ਨੇ ਜਦੋਂ ਦੁੱਲਾ ਜੰਮਿਆ। ਹੋ ਮੌਲਾ ਮੇਰੇ ਰੰਗ ਨੇ ਨਿਆਰੇ ਕਿ ਪਿੰਡਾਂ ਵਿੱਚ ਗੱਲਾਂ ਹੁੰਦੀਆਂ।
ਮੱਟ, ਜਦ ਤੈਨੂੰ ਗਾਉਣਾ ਨਹੀਂ ਆਉਂਦਾ, ਤੂੰ ਨਾ ਗਾਇਆ ਕਰ, ਕਿਉਂ ਬੇਇੱਜ਼ਤੀ ਕਰਵਾ ਰਹੀ ਆ? ਜਿਹੜੇ ਉੱਥੇ ਬੈਠੇ ਉਹ ਵੀ ਹੱਸਦੇ ਹੋਣੇ, ਅੱਜ YouTube ਤੇ ਵੀ ਹੱਸਣਗੇ।
ਆ ਲੋ ਜੀ, ਕੁਆੜੀਏ ਆ ਗਏ, ਕੁਆੜੀਏ।
ਇੱਧਰ ਵਜਨ ਜ਼ਿਆਦਾ, ਇੱਧਰ ਘੱਟ ਹੈ। ਇਹ ਬੀਬੀ ਰੋਂਦੀ ਪਿੱਟਦੀ ਆ। ਉਹ ਖਾਜੋ ਖਾਜੋ।
ਇਹ ਬੀਬੀ ਰੋਂਦੀ ਪਿੱਟਦੀ।
ਇਹ ਡੰਗਰ ਬੰਦਾ ਆਪਣੇ ਘਰਦਿਆਂ ਨੂੰ ਕਿਵੇਂ ਕਬਾੜੀਆ ਕਹਿਣ ਲੱਗਿਆ ਪਿਆ। ਅਸੀਂ ਵੀ ਕਹਿ ਸਕਦੇ ਫਿਰ, ਚੁਗ ਲਓ ਫਿਰ ਕਬਾੜ। ਕਿਵੇਂ ਹੱਸਣ ਲੱਗੇ ਪਿਆ ਪਾਗਲਾਂ ਵਾਂਗੂ। ਮੱਟ ਦੀ ਮਾਸੀ ਕਿਵੇਂ ਕਰਨ ਲੱਗੀ ਵੀ ਖਾਜੋ ਖਾਜੋ। ਇਹ ਡੰਗਰੇ, ਖਾਜੋ ਨਹੀਂ ਹੁੰਦਾ, ਖੜਜੋ ਹੁੰਦਾ, ਜਾਂ ਰੁਕ ਲਾ ਕਹਿ ਲਾ। ਜਦ ਇਹਨੇ ਟੈਂਪੂ 'ਚੋਂ ਸਿਰ ਬਾਹਰ ਕੱਢਿਆ, ਕਿਹਦੇ ਵਰਗਾ ਲੱਗਦਾ, ਦੱਸਿਓ ਸਾਰੇ ਜਣੇ ਕਮੈਂਟ ਕਰਕੇ। ਜਦ ਤੇਰੇ ਕੋਲ ਟੈਂਪੂ ਸੀ, ਤੂੰ ਚਲਾਈ ਜਾਂਦਾ, ਇੱਥੇ ਆ ਕੇ ਹੁਣ ਤੂੰ ਜਨਾਨੀਆਂ ਦਿਖਾਣ ਕਿਉਂ ਲੱਗ ਗਿਆ? ਛੜੇ ਬੰਦੇ ਦੇਖੀ ਜਾਂਦੇ ਆ ਤੁਹਾਡੀਆਂ ਜਨਾਨੀਆਂ, ਡੰਗਰੋ।
ਨਹੀਂ, ਮੈਂ ਦਵਾਵਾਂ ਤੈਨੂੰ ਕਿ ਤੇਰੇ ਕੋਲ ਹੈਗੇ ਪੈਸੇ, ਤੈਨੂੰ ਲੈ ਕੇ ਜਾਣਾ?
ਨਹੀਂ, ਤੁਹਾਨੂੰ ਮਹੀਨੇ ਵਿੱਚ ਤੱਕ ਪੈਸੇ ਮੋੜ ਦੂੰਗਾ ਮੈਂ।
ਅੱਛਾ।
ਹਲੇ ਬੱਚੇ।
ਜੇ ਜਿਵੇਂ ਤੇਰਾ ਚੱਲਦਾ ਹਿਸਾਬ ਕਿਤਾਬ, ਉਵੇਂ ਹੀ ਮੇਰਾ।
ਹਾਂ ਜੀ।
ਮੈਂ ਕਿਤੇ ਬਹੁਤਾ ਬੜਾ ਰਜਵਾੜਾ ਨਹੀਂ ਹੈਗਾ। ਜੇ ਤੂੰ ਕਹੇ ਵੀ ਮੇਰੇ ਕੋਲ ਕਿਤੇ ਬਹੁਤ ਪੈਸਾ ਹੋਊਗਾ ਵੀ ਆਏ ਆਏ। ਹੁਣ ਮੈਂ ਤਾਂ ਆਪਣੀ ਵਾਈਫ ਨੂੰ ਤੇ ਆਪਣੀ ਬੇਟੀ ਨੂੰ ਘੁਮਾ ਕੇ ਲੈ ਕੇ ਆਦਾ ਜਹਾਜ਼ ਪਰ, ਤਿੰਨ ਵਾਰ ਜਹਾਜ਼ ਚੜ੍ਹਾਏ ਉਹ।
ਮੈਨੂੰ ਹਾਂ ਜੀ।
ਲੱਖ ਰੁਪਈਆ ਲੱਗ ਗਿਆ। ਹੈਂ?
ਉਹਨੇ ਕਿਹਾ ਵੀ ਹੈ ਕਿ ਪੈਸੇ ਬਾਅਦ 'ਚ ਮੋੜ ਦੂੰਗਾ। ਜੇ ਤੂੰ ਦਵਾ ਸਕਦਾ ਤਾਂ ਦਵਾ ਦੇ, ਕਿਉਂ ਫੁਕਰੀਆਂ ਮਾਰਨ ਲੱਗਿਆ ਮੈਂ ਗਰੀਬ ਬੰਦੇ ਕੋਲ ਖੜ੍ਹ ਕੇ, ਉਈਓ ਬਸ ਵੀਡੀਓ ਲੰਬੀ ਕਰਨ ਦਾ ਮਾਰਾ।
ਸਹੇਲੀ ਨਹੀਂ ਹੈਗੀ ਇੱਥੇ ਮੰਡਲੀ? ਹਾਂ ਹਾਂ। ਜਿਹੜੀ ਮੈਂ ਗੱਲ ਦੱਸੀ ਸੀ ਫੋਨ ਤੇ ਤੈਨੂੰ, ਦਵਾ ਦੇਵਾਂ ਉਹਨੂੰ ਫਿਰ, ਕਿਆ ਕਹਿੰਦੇ ਆਪਣਾ ਉਹ ਪੰਪ।
ਦਵਾ ਦੋ, ਹੋਰ ਕਿਆ ਕਰਨਾ ਹੁਣ?
ਪੈਸਾ ਧੇਲਾ ਤਾਂ ਕੋਲ ਹੈ ਨਹੀਂ। ਕਿਆ ਹੋ ਗਿਆ? ਆ ਜਾ ਰਨੋ, ਆ ਜਾ।
ਜੇ ਦਵਾ ਹੁੰਦਾ ਤਾਂ ਦਵਾ ਦੇ, ਘਰ ਬਹਿ ਕੇ ਸਲਾਹ ਵੀ ਕਰਨ ਲੱਗਿਆ ਪਿਆ, ਨਾਲੇ ਰੋਈ ਜਾਂਦਾ। ਉਹਨੂੰ ਚੀਜ਼ ਵਫਾ ਕਰ ਜੂਗੀ ਜੇ ਉਹਨੂੰ ਦਵਾ ਵੀ ਦਿੱਤਾ ਤੂੰ?
ਚਲੋ ਠੀਕ ਆ, ਉਹਨੂੰ ਮੈਂ ਕਿਹਾ ਮੈਂ ਹਾਂ ਆ ਜਾ ਫਿਰ, ਹੁਣ ਲੈ ਕੇ ਜਾਇਆ ਹੁੰਦਾ ਰੋਪੜ ਨੂੰ। ਕੋਈ ਰੋਪੜ ਸਮਾਨ ਤਾਂ ਨਹੀਂ ਮੰਗਾਉਣਾ ਹੋਰ?
ਖੀਰੇ ਲਿਆਇਓ, ਖੀਰੇ।
ਮੱਟ ਪਿੱਛੇ ਖੜ੍ਹੀ ਕਿਵੇਂ ਕਰਨ ਲੱਗੀ ਵੀ ਆ ਪਾਗਲਾਂ ਵਾਂਗ। ਮੱਟ ਨੂੰ ਚਾਹੀਦਾ ਖੀਰਾ, ਲਿਆ ਦੀਂ ਇਹਨੂੰ ਹੁਣ।
ਬਾਬਾ ਜੀ ਫੇਰ ਬੁਲਾਇਓ, ਛੇਤੀ ਛੇਤੀ ਆਵਾਂਗੇ। ਪਿੰਡ ਦੇ ਸਾਡੇ ਖੜੇ ਆ ਇੱਥੇ।
ਹਾਂ।
ਮੱਟ ਦਾ ਕਿੰਨਾ ਮੋਟਾ ਦਿਮਾਗ ਆ, ਇਹ ਘਰ ਤੋਂ ਜਾ ਰਹੀ ਆ, ਨਾਲੇ ਕਹਿੰਦੀ ਛੇਤੀ ਛੇਤੀ ਬੁਲਾਇਓ ਫੇਰ ਆਵਾਂਗੇ। ਇਹ ਬੇਅਕਲ ਡੰਗਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਡਮ ਜੀ ਜਾਕਟ ਲੈ ਕੇ ਆਏ ਭਾਈ, ਕਹਿੰਦੇ ਫਿਕਰ ਮੈਂ ਕਹਿੰਦਾ ਕਿਆ ਲੋੜ ਤੀ, ਹੁਣ ਗੱਡੀ 'ਚ ਤਾਂ ਜਾਣਾ ਆਪਾਂ ਨੇ।
ਲੱਗੂਗੀ ਤੁਹਾਨੂੰ। ਕੋਈ ਗੱਲ ਨਹੀਂ, ਪਾ ਲਓ ਫੇਰ ਵੀ, ਇੱਥੇ ਤੇ ਸਹੁਰੇ ਘਰ ਤੁਹਾਨੂੰ ਹਵਾ
ਉਹ ਨਹੀਂ ਫੇਰ ਵੀ। ਲਓ ਜੀ, ਮੈਡਮ ਜੀ ਨੂੰ ਫਿਕਰ ਤਾਂ ਬਹੁਤ ਆ।
ਹੁਣ ਟਾਈਮ ਹੋ ਰਿਹਾ ਹੈ।
ਮੈਡਮ ਜੀ ਨੂੰ ਆਏ ਆ ਵੀ ਚਲੋ ਵੈਸੇ ਤਾਂ ਰੱਬ ਸੁੱਖ ਰੱਖੇ ਵੀ ਕਹਾਣੇ ਚਾਚਾ ਜੀ ਦੇ ਉਹ ਬਰਮਾਨੰਦ ਡਾਕਟਰ ਕੋਲ ਨਾ ਕਿਤੇ ਗੇੜਾ ਮਾਰਨਾ ਪੈ
ਤਾਂ ਹੀ ਆ ਫਿਰ ਮੈਨੂੰ ਪਤਾ ਮੈਨੂੰ ਖੰਘ ਹੋਈ ਹੋਈ ਹੈ, ਮੈਨੂੰ ਸਾਹ ਨਹੀਂ ਆਉਂਦਾ, ਤਾਂ ਤੁਹਾਨੂੰ ਵੀ ਨਾ ਹੋ ਜਾਵੇ ਤੇ ਤੁਸੀਂ ਵਿਗੜ ਕੇ ਸਾਰਾ ਕੁਝ ਵਿਗੜ ਜਾਣਾ, ਇੱਧਰ ਉੱਧਰ ਹੋ ਜਾਣਾ। ਤਾਂ ਮੈਂ ਕਹਿ ਰਹੀ ਹਾਂ ਚਲੋ ਚੱਲੀਏ ਫਿਰ ਹੁਣ।
ਮੁੱਛੜ ਉਦੋਂ ਨਵਾਂ ਨਵਾਂ ਵਿਆਹ ਹੋਇਆ ਸੀ ਤਾਂ ਚੋਚਲੇ ਕਰਦੀ ਸੀ, ਹੁਣ ਤਾਂ ਤੈਨੂੰ ਪਾਣੀ ਦਾ ਗਲਾਸ ਨਹੀਂ ਫੜਾਉਂਦੀ ਹੋਣੀ। ਸਹੁਰੇ ਸਹੁਰੇ ਬਹੁਤ ਕਰਦੀ ਹੁੰਦੀ ਸੀ ਇਹ, ਕਹਿੰਦੀ ਸਹੁਰੇ ਘਰ ਠੰਡ ਲੱਗੂਗੀ, ਸਹੁਰੇ ਇਹਦੇ ਮਨਾਲੀ ਆ।
ਹਾਂਜੀ, ਖਾਤਰਦਾਰੀ ਵਧੀਆ ਹੋਈ ਕਿ ਨਹੀਂ?
ਹਾਂਜੀ ਹਾਂ, ਖਾਤਰਦਾਰੀ ਪੂਰੀ ਹੋਈ ਜੀ। ਸਹੁਰਾ ਪਰਿਵਾਰ ਨੇ ਸਾਜਰੇ ਸਾਜਰੇ ਪਰੌਂਠੇ ਪਰੌਂਠੇ ਖਿਲਾ ਕੇ ਹੈ ਫੇਰ ਤੋਰੇ ਆ।
ਦੇਖ ਲਓ ਫਿਰ। ਮੰਨਦੇ ਆ ਫਿਰ ਤੁਸੀਂ?
ਖਾਤਰਦਾਰੀ ਤਾਂ ਐਂ ਕਹਿੰਦੀ ਆ ਬਲੈਂਡਰ ਨਾਲ ਬੱਕਰਾ ਧਰਿਆ ਹੋਵੇ, ਪਰੌਂਠੇ ਹੀ ਖਾਏ ਆ। ਦੇਖ ਲਓ ਮੰਨਦੇ, ਇਹ ਕੀ ਅਲੱਗ ਚੀਜ਼ ਥੋੜ੍ਹੀ ਕਰਤੀ ਤੇਰੇ ਟੱਬਰ ਨੇ, ਇੰਨੀ ਚੌੜੀ ਹੋਈ ਫਿਰਦੀ ਜਿਹੜੀ।
ਚੱਲੀ ਆ ਜੀ, ਜਾ ਕੇ ਆਪਾਂ ਦੁੱਧ ਚੱਕ ਕੇ ਰੋਪੜ ਨੂੰ।
ਤੁਰ ਹੋ ਜਾਣਾ, ਰਾਈਟ? ਤੇ ਹਾਂ, ਤੈਨੂੰ ਤਾਂ ਭੇਜਦੇ ਅਸੀਂ।
ਜਾਂ ਤੂੰ ਦੁੱਧ ਪਾਨਾ ਏ, ਦੁੱਧ ਪਾਇਆ ਕਰ ਫਿਰ, ਇਹਦੇ ਨਾਲ ਰਲ ਕੇ ਕੰਜਰਖਾਨਾ ਕਿਉਂ ਕਰਦਾ? ਇਹਨੂੰ ਰੋਕਿਆ ਕਰ, ਇਹ ਤਾਂ ਕਮਲੀ ਆ ਡੰਗਰ, ਮੱਟ ਵੀ ਤੋਏ ਤੋਏ ਵਾਲੀ ਆ।
ਤੁਸੀਂ ਵਾਚ ਪਾਈ ਨਹੀਂ?
ਵਾਚ ਰਹਿ ਗਈ ਯਾਰ, ਉਹ ਅੱਧੀ ਉਹ ਇੰਨੇ ਸ਼ੋਸ਼ੇਬਾਜ਼ੀਆਂ 'ਚ ਨਹੀਂ ਪਈਦਾ ਹੁੰਦਾ।
ਹੁਣ ਤੁਹਾਨੂੰ ਪਤਾ ਲੱਗਦਾ। ਸ਼ੋਸ਼ੇਬਾਜ਼ੀਆਂ ਦੀ ਨਹੀਂ ਗੱਲ ਹੈਗੀ, ਉਹ ਦਿੱਤੀ ਆ, ਕਾਹਦੇ ਖਾਤਰ ਦਿੱਤੀ?
ਆਪਾਂ ਦੇਸੀ।
ਪਰ ਇੱਕ ਮਿੰਟ ਮੈਨੂੰ ਦੱਸੋ, ਪਾਉਣ ਖਾਤਰ ਦਿੱਤੀ ਹੈ ਨਾ? ਤੇ ਪਾਉਂਦੇ ਕਿਉਂ ਨਹੀਂ ਉਹਨੂੰ?
ਚੱਲ ਫੇਰ ਪਾ ਲਾਂਗੇ।
ਹੁਣ ਮੰਮੀ ਪਾਪਾ ਨੂੰ ਲੱਗੂਗਾ, ਉਹਨਾਂ ਨੇ ਕਹਿਣਾ ਇੰਨੇ ਸ਼ੋਸ਼ੇਬਾਜ਼ੀ ਲਈ ਅਸੀਂ ਦਿੱਤੀ ਆ ਪ੍ਰਾਹੁਣੇ ਨੂੰ, ਆਪਣੇ ਮੁੰਡੇ ਨੂੰ ਭਾਈ।
ਮੱਟ ਅੜ ਗਈ ਸੀ, ਜ਼ਰੂਰੀ ਥੋੜ੍ਹੀ ਹੈ ਕਿ ਲਾ ਕੇ ਰੱਖਣੀ ਆ, ਜੇ ਦਿੱਤੀ ਤਾਂ 24 ਘੰਟੇ ਲਾ ਕੇ ਰੱਖੇ। ਕੀ ਬੋਲੀ ਜਾਂਦੀ ਆ? ਸੱਚ ਬੋਲ ਹੋਏ ਜਾਂਦਾ ਏ। ਪਹਿਲਾਂ ਸਹੁਰਾ ਫਿਰ ਮੁੰਡਾ, ਇਹ ਕੈਮਰੇ ਅੱਗੇ ਕਰਦੇ ਆ ਦਿਖਾਵਾ, ਨਕਲੀ ਲਾਈਫ ਜੀਂਦੇ ਇਹ।
ਟੀਚਰ ਸਾਹਿਬ ਆਏ ਵੇ ਆ, ਅਮਰੀਕਾ ਤੋਂ ਬੁਲਾਏ ਵੇ ਅਸੀਂ ਇਹ ਨਿਆਣਿਆਂ ਨੂੰ ਪੜ੍ਹਾਉਣੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਗੱਲ ਹੋ ਗਈ? ਮੈਨੂੰ ਪਤਾ ਸੀ, ਮੈਂ ਇੱਕ ਵਾਰੀ ਸ਼ੋਰ ਕਰਨ ਆਈ ਆ ਭਾਜੀ।
ਕਿਆ ਚੱਕਰ ਗਿਆ ਮੈਨੂੰ ਦੱਸ।
ਕਹਿੰਦਾ ਇੱਕ ਕਿਸਾਨ ਨੇ
ਉਹ ਤੇਰੀ।
ਇਹ ਤਾਂ ਪੰਜਾਬ ਦੀ ਨਹੀਂ ਲੱਗਦੀ ਮੁੱਛੜਾ, ਤੂੰ ਅਮਰੀਕਾ ਤੋਂ ਕਹੀ ਜਾਂਦਾ ਏ, ਕਿਉਂ ਬੇਇੱਜ਼ਤੀ ਕਰਾਉਣ ਲੱਗਿਆ ਅਮਰੀਕਾ ਦੀ ਤੂੰ?
ਇੱਕ ਕਿਸਾਨ ਆ, ਉਹਨੇ 1200 ਕਿਲੋਗ੍ਰਾਮ ਕਣਕ ਦਿੱਤੀ ਆ।
ਹੂੰ। ਅੱਛਾ।
ਉਹਦੇ ਵਿੱਚ ਉਹਨੇ 850 ਕਿਲੋਗ੍ਰਾਮ ਕਣਕ ਵੇਚਤੀ।
ਠੀਕ ਆ।
ਕਿੰਨੀ ਕਣਕ ਬਚ ਗਈ?
ਹਾਂ, 9, 10, 11, 12, 350 ਕੁਇੰਟਲ ਰਹਿ ਗਈ।
300 ਕੁਆਂਟਲ ਨਹੀਂ, 3.5।
350 ਕੁਇੰਟਲ ਰਹਿ ਗਈ ਬਾਈ, 1200 ਕੁਇੰਟਲ ਖਰੀਦੀ।
ਕੁਇੰਟਲ ਨਹੀਂ, ਕਿਲੋਗ੍ਰਾਮ ਚ ਕੀਤੀ ਆ।
ਅੱਛਾ, ਕਿਲੋ 350 ਕਿਲੋ ਰਹਿ ਗਈ ਫਿਰ।
ਮਾਈਨਸ ਹੋਣਾ ਤਾਂ।
3.5 ਕੁਇੰਟਲ।
ਉਹੀ 1200 ਚ 850 ਮਾਈਨਸ ਹੋਣਾ।
ਹਾਂ। ਹਾਂ।
ਦੱਸ, ਟੀਚਰ ਸਾਤੇ ਪੁੱਛਦੇ ਫਿਰ।
ਹੱਦ ਹੋ ਗਈ ਤੁਹਾਡੀ।
ਹਾਂ।
ਮੈਂ ਆਪਣੇ ਵੱਲੋਂ ਆਨਸਰ ਕੱਢ ਲਿਆ ਤੇ ਇੱਕ ਵਾਰੀ ਭਾਜੀ ਨੂੰ ਸ਼ਾਰਟ ਹੀ ਲੈਣ ਆਈ ਤੀ ਵੀ ਐਂ ਆ।
ਮੱਟ ਨੇ ਤਾਂ ਐਮਏ ਕਰੀ ਹੋਈ ਵੀ ਖੂਹ 'ਚ ਪਾਤੀ। ਤੇਰੇ ਨਾਲੋਂ ਤਾਂ ਪਲੱਸ 2 ਦਸਵੀਂ ਵਾਲੀ ਚੰਗੇ ਆ, ਜਿਨ੍ਹਾਂ ਨੇ ਦੱਸ ਤਾਂ ਦਿੱਤਾ। ਤੂੰ ਉਹਨਾਂ ਨੂੰ ਪੁੱਛਦੀ ਫਿਰਦੀ ਆ ਡੰਗਰੇ।
ਅੱਛਾ, ਠੀਕ ਆ।
ਹੁਣ ਨਿਆਣੇ ਪੜ੍ਹਨੇ ਬੈਠੇ ਤੁਹਾਡੀ ਸਾਰੇ, ਤਾਂ ਹੀ ਤਾਂ ਨਾਲ ਦੀ ਨਾਲ ਭਾਜੀ ਦੁਪਹਿਰੇ ਕਰਨ ਨੂੰ ਕਰਾ ਕੇ ਹਟੇ ਕੰਮ।
ਹਾਂ।
ਫਸਲਾਂ ਬਾਰੇ, ਫੁੱਲਾਂ ਬਾਰੇ।
ਹਾਂ।
ਨੌਲੇਜ ਵੱਧਦੀ ਹੋਏ ਇਹਦੇ ਨਾਲ।
ਉਹ ਤਾਂ ਮੈਂ ਵੀ ਕਰਾਇਆ ਤਾ।
ਨੌਲੇਜ ਵਾਲੀ ਦੇਖ ਲਓ, ਇਕੱਲਾ ਪੜ੍ਹਨਾ ਨਹੀਂ ਹੁੰਦਾ, ਯਾਦ ਵੀ ਰੱਖਣਾ ਚਾਹੀਦਾ, ਤਾਂ ਵੱਧਦੀ ਆ ਨੌਲੇਜ ਅਨਪੜ੍ਹੇ। ਕੱਲ੍ਹ ਦੀ ਵੀਡੀਓ ਕਿਹਨਾਂ ਦੀ ਦੇਖਣਾ ਚਾਹੁੰਦੇ ਹੋ? ਜਿਨ੍ਹਾਂ ਦੀ ਵੀ ਦੇਖਣਾ ਚਾਹੁੰਦੇ ਹੋ, ਸਾਰੇ ਜਣੇ ਕਮੈਂਟ ਕਰਕੇ ਦੱਸਿਓ। ਜਿਨ੍ਹਾਂ ਦੇ ਵੱਧ ਕਮੈਂਟ ਹੋਣਗੇ, ਉਹਨਾਂ 'ਤੇ ਬਣਾਵਾਂਗੇ ਵੀਡੀਓ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਚੈਨਲ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।